ਕੌਣ ਗੋਲੀ ਚਲਾ ਗਈ ਯਾਰ?
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ।
ਕਾਹਦੀ ਦੁਕਾਨ ਜੀ ਆਪਣੀ?
ਇਹ ਸੋਨੇ ਦੀ ਦੁਕਾਨ ਹੈਗੀ ਜੀ। ਅਸੀਂ ਹਾਂਜੀ।
ਕੀ ਗੱਲ ਹੋਈ ਹੈ?
ਗੱਲ ਅਸੀਂ ਦੁਕਾਨ ਤੇ ਬੈਠੇ ਆ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ, ਮੈਂ ਸਮਝਿਆ ਗੋਲੀ ਲੱਗ ਗਈ। ਚਲੋ ਪਰਮਾਤਮਾ ਦਾਦੀ ਨੇ ਬਚਾ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚਾਹਣਗੇ ਹੁਣ ਕਿੰਨੇ ਹੈਗੇ ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਦੇ, ਸਾਨੂੰ ਫੁਰਤੀ ਕਿੰਨੇ ਕਹਿਣੀ? ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਕੀ ਦੁਸ਼ਮਣੀ ਕਿਸੇ ਦੀ ਹੋਊਗੀ, ਕੀਤਾ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਦੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ ਬਾਰਾਂ, ਇਹਨਾਂ ਬਚਾਅ ਹੋ ਗਿਆ ਦਾਦੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਜਿਹੜੇ ਅਹ, ਔਰਤ ਖੜੇ ਸੀ, ਉਹ ਉਹਨਾਂ ਦੇ ਹੱਥ ਤੇ ਲੱਗੀ ਤੁਹਾਡੀ ਦੁਕਾਨ?
ਕਿਸੇ ਦੇ ਕਹਿੰਦੇ ਲੇਡੀਜ਼ ਲੱਗੀ, ਇਹਨਾਂ ਦੀ ਮਿੱਤੀ ਤੇ ਲੱਗੀ।
ਨਹੀਂ, ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।